ਸਾਹਿਬ ਬਾਬਾ ਅਜੀਤ ਸਿੰਘ ਦੀ ਦੇਹ ਆਈ, ਸਾਹਿਬ ਬਾਬਾ ਜੁਝਾਰ ਸਿੰਘ ਦੀ ਦੇਹ ਦੇ ਕੋਲੋਂ ਗੁਰੂ ਕਲਗੀਧਰ ਪਾਤਸ਼ਾਹ ਮੁਸਕਰਾ ਕੇ ਲੰਘੇ। ਜਦ ਮਗਰ ਆਉਂਦੇ ਭਾਈ ਦਇਆ ਸਿੰਘ ਨੇ ਆਵਾਜ਼ ਮਾਰੀ ਮਹਾਰਾਜ ਨੂੰ। ਉਹ ਕਹਿੰਦੇ ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਪੁੱਤ ਤੇ ਕੇਰ ਜਾਂਦਾ, ਤੇਰੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਫੋਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ। ਮਹਾਰਾਜ ਨੇ ਪਛਾਣ ਵੇਖਿਆ ਵੀ ਭਾਈ ਦਇਆ ਸਿੰਘ ਕਿੱਥੇ ਰਹਿ ਗਿਆ। ਕਲਗੀ ਵਾਲੇ ਨੇ ਵੇਖਿਆ ਪਰਤ ਕੇ ਤੇ ਉੱਚੀ ਆਵਾਜ਼ ਮਾਰੀ, ਆਜਾ ਦਇਆ ਸਿੰਘਾ। ਬਾਜਾਂ ਨਾਲ ਉਡਾਰੀਆਂ ਲਾਵੰਦਾ ਸਾਂ, ਕਿਹੜੀਆਂ ਫਾਹੀਆਂ 'ਚ ਫਸ ਗਿਆ ਦਇਆ ਸਿੰਘਾ। ਉਹ ਤਾਂ ਹੀ ਉੱਠ, ਉਹ ਨਹੀਂ ਦੇਸ਼ ਭਗਤ ਹੁੰਦਾ ਜੋ ਸ਼ਹੀਦ ਦੀ ਮੌਤ ਤੇ ਝੂਰਦਾ ਏ। ਉਹ ਤਾਂ ਮੰਜ਼ਲਾਂ ਮਾਰ ਕੇ ਪਿਆ ਲੰਮਾ ਸਾਡਾ ਪੰਧ ਪਰ ਸੱਜਣਾ ਦੂਰ ਦਾ। ਤਾਂ ਉੱਠ ਚੱਲੀਏਗਾ। ਭਾਈ ਦਇਆ ਸਿੰਘ ਕਹਿਣ ਲੱਗਾ, ਪਾਤਸ਼ਾਹ ਗੁਰਦੇਵ, ਸ਼ਰਤਾਂ ਦੋ ਆ ਮੇਰੀਆਂ, ਦੋਵਾਂ ਚੋਂ ਇੱਕ ਤੇ ਮੰਨ ਲਓ। ਮਹਾਰਾਜ ਕਹਿੰਦੇ ਦੱਸ। ਕਹਿਣ ਲੱਗਾ ਮਹਾਰਾਜ ਇੱਕ ਸਾਹਿਬਜ਼ਾਦਾ ਲੱਭ ਗਿਆ, ਦੂਜਾ ਵੀ ਲੱਭ ਕੇ ਜਾਂ ਤੇ ਮੈਂ ਸੰਸਕਾਰ ਕਰਕੇ ਆਵਾਂ, ਜੇ ਸੰਸਕਾਰ ਨਹੀਂ ਕਰਨਾ ਤੇ ਮਹਾਰਾਜ ਕੋਈ ਕਫਨ ਦਾ ਪ੍ਰਬੰਧ, ਕੋਈ ਚਾਦਰ ਦਾ ਪ੍ਰਬੰਧ ਕਰਦਿਆਂ ਪੁੱਤ ਹੁਣ ਗੁਰੂ ਗੋਬਿੰਦ ਸਿੰਘ ਦੇ ਤੇ ਐਦਾਂ ਮਿੱਟੀ 'ਚ ਰੁਲਦੇ ਛੱਡ ਕੇ ਮੇਰਾ ਤੇ ਜੀ ਨਹੀਂ ਕਰਦਾ। ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਜਵਾਬ ਪਤਾ ਕੀ ਦਿੱਤਾ? ਮਹਾਰਾਜ ਕਹਿੰਦੇ ਇਸ ਮੌਤ ਨੂੰ ਰੂਹ ਮੇਰੀ ਲੋਚਦੀ ਰਹੀ, ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ। ਇਹ ਵੀ ਕਹਿਣਗੇ ਕਹਿਣ ਲੱਖ ਵਾਰ ਲੋਕੀ ਕਿ ਮੈਂ ਸਮਾਂ ਟਪਾ ਕੇ ਆ ਗਿਆ ਹਾਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ, ਸਿੰਘ ਹੋਰ ਸਮਝੇ। ਅੱਜ ਮੇਰਿਆਂ ਦਾ ਮੂੰਹ ਢੱਕਿਆ ਨਾ ਤੂੰ, ਤੇ ਲੋਕਾਂ ਨੇ ਕੱਲ ਨੂੰ ਕਹਿਣਾ ਬਗਾਨੀਆਂ ਮਾਵਾਂ ਦੇ ਪੁੱਤ ਮਿੱਟੀ 'ਚ ਰੁਲਦੇ ਛੱਡੇ ਤੇ ਆਪਣਿਆਂ ਦਾ ਸੰਸਕਾਰ ਕਰ ਗਿਆ ਸੀ। ਦਇਆ ਸਿਆਂ, ਜਾਂ ਤੇ ਏਡੀ ਵੱਡੀ ਚਾਦਰ ਲਿਆ ਜਿਹੜੀ ਸਾਰਿਆਂ ਤੇ ਪੈ ਜਾਵੇ, ਜਾਂ ਇੰਨੀਆਂ ਲੱਕੜਾਂ ਦਾ ਪ੍ਰਬੰਧ ਕਰ, ਜਾਂ ਸਾਰਿਆਂ ਦਾ ਸੰਸਕਾਰ ਕਰ। ਜਿੰਨੇ ਮੈਨੂੰ ਅਜੀਤ ਤੇ ਜੁਝਾਰ ਚੰਗੇ ਲੱਗਦੇ, ਇਹਨਾਂ ਤੋਂ ਵੱਧ ਮੈਨੂੰ ਉਹ ਸਿੰਘ ਚੰਗੇ ਲੱਗਦੇ ਜਿਹੜੇ ਮਿੱਟੀ 'ਚ ਲੇਟੇ ਪਏ ਆ। ਦੁਨੀਆ ਤੇ ਗੁਰੂ ਗੋਬਿੰਦ ਸਿੰਘ ਦਾ ਦੇਣ ਆਪਾਂ ਕਦੀ ਨਹੀਂ ਦੇ ਸਕਦੇ।